ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਘਰ ਦੀਆਂ ਬਾਜ਼ੀਆਂ ਲਈ ਜਿਹੜੀ ਗੇਮ ਤੁਸੀਂ ਦੱਸ ਦਿਓ ਹਨਾ, ਪਾਣੀ ਪੂਣੀ ਦੀ। ਬਾਈ ਕਮੈਂਟ ਆਇਆ ਸੀ ਬਾਈ ਬੱਚੇ ਕਿੱਡੇ ਕੁ, ਬਾਈ ਦੇਖੋ ਜਦੋਂ ਬੱਚੇ ਤੇ ਪੂਰੇ ਪਰ ਆ ਗਏ ਨਾ, ਮਤਲਬ 20 ਕੁ ਦਿਨ ਦਾ ਬੱਚਾ ਹੋ ਗਿਆ ਤਾਂ ਉਹਨੂੰ ਬਿਠਾਉਣਾ ਸ਼ੁਰੂ ਕਰ ਦਿਓ ਬਾਈ ਟਾਂਗੀ ਤੇ, ਠੀਕ ਆ। ਜਿੱਦਾਂ ਆਪਾਂ ਜਾਲ ਲਾਇਆ। ਕਮੈਂਟ ਆਇਆ ਸੀਗਾ ਕਿ ਬਾਈ ਯਾਰ ਨਾ ਤਾਂ Kabootar ਬਾਈ ਕੋਈ ਦਿੰਦਾ ਤੇ ਨਾ ਆਪਾਂ ਸਾਡੇ ਕੋਲ ਬਣਦੇ ਆ। ਬਾਈ ਦੇਖੋ Kabootar ਬਣਾਉਣੇ ਬਾਈ ਬਹੁਤ ਔਖੇ ਆ, ਠੀਕ ਆ। ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਅੱਜ ਦੀ Video ਸ਼ੁਰੂ। ਤੇ ਪਹਿਲਾਂ ਕੱਢੀਏ ਬੱਚੇ ਜਿਹੜੇ ਤਿੰਨ ਸੀ, ਇੱਕ ਉੱਪਰ ਪਿਆ ਚੌਥਾ ਹਨਾ, ਇੱਕ ਇੱਧਰ ਪਲ ਗਿਆ ਆਪਣਾ ਜਿਹੜੀ ਬੜਲੇ ਵਾਲੀ ਦੀ ਭੈਣ ਦਾ ਆਪਾਂ ਕਢਾਇਆ, ਠੀਕ ਆ। ਤੇ ਉਹ ਵੀ ਛਤਰੀ ਢਾਂਗੀ ਢੂੰਗੀ ਤੇ ਲਾਉਂਦੇ ਆ, ਤੇ ਉਦੋਂ ਬਾਅਦ ਉਹਨਾਂ ਨੂੰ ਅੱਜ ਉਡਾਣਾ ਵੀ ਆਪਾਂ, ਠੀਕ ਆ। Video ਵਧੀਆ ਬਣਾਵਾਂਗੇ, ਤਿੰਨੇ ਬੱਚੇ ਉਡਾਵਾਂਗੇ, ਠੀਕ ਆ। ਇੱਕ ਦੋ ਨਹੀਂ ਉਡਾਉਣੇ ਜਿਹੜੇ ਆਪਾਂ ਅੱਜ ਕੱਢਣੇ ਆ, ਤੇ ਜਿਹੜੇ ਪਹਿਲਾਂ ਤਿੰਨ ਕੱਢੇ ਉਹ ਤਿੰਨੇ ਉਡਾਵਾਂਗੇ, ਠੀਕ ਆ। ਨਾਲ ਇੱਕ ਦੋ ਆਪਣੇ ਚੰਗੇ ਲੱਗੇ ਹੋਏ ਢਾਂਗੀ ਨੂੰ ਛੱਡਾਂਗੇ, ਨਾਲੇ ਬੈਰੀ ਦਾ ਪਤਾ ਲੱਗ ਜੂ ਵੀ ਮਾਸੀ ਆਉਂਦੀ ਤਾਂ ਨਹੀਂ। ਛਤਰੀਆਂ ਛੁਤਰੀਆਂ ਉੱਤੇ ਲਿਆ ਕੇ ਰੱਖ ਲਾਂਗੇ, ਤੇ ਛਤਰੀਆਂ ਕਹੀ ਜਾਂਦਾ ਆਸਤਬਾਜ਼ੀਆਂ ਉੱਤੇ ਲਿਆ ਕੇ ਰੱਖ ਲਾਂਗੇ ਵੀ ਜੇ ਐਦਾਂ ਦਾ ਕੋਈ ਲੱਗਾ ਤੇ ਨਾਲੇ ਚਲਾ ਵੀ ਦਿਆਂਗੇ। ਤੇ ਲਓ ਬਾਬਿਓ ਕੱਢੀਏ ਬੱਚੇ ਬਾਹਰ, ਠੀਕ ਆ। ਉਹ ਜਿਹੜੇ ਤਿੰਨੇ ਚਾਰ ਹੀ ਅੱਜ ਖੁੱਡੇ ਸਾਰੇ ਸਾਫ਼ ਕਰਨੇ ਬਾਈ ਜਿੰਨੇ ਵੀ ਆ। ਅੱਜ Video ਪੂਰੀ ਘੈਂਟ ਬਣਾਵਾਂਗੇ, ਬੱਚੇ ਬੁੱਚੇ ਉਡਾਵਾਂਗੇ, ਫੁੱਲ ਸ਼ੌਂਕ ਕਰਾਵਾਂਗੇ ਤੁਹਾਨੂੰ ਵੀ ਹਨਾ, ਤਿੰਨੇ ਬੱਚੇ ਕੀ ਕਰਦੇ ਕੀ ਨਹੀਂ ਤੇ ਪੂਰਾ ਦੱਸਦੇ ਆ। ਤੇ ਆਹ ਤਿੰਨ ਚਾਰ Kabootar ਵੱਡੇ ਨਾਲ ਛੱਡ ਦਈਏ ਜਿਹੜੇ ਢਾਂਗੀ ਦੇ ਇੱਧਰ ਤੋਂ ਟੱਪਦੇ ਰਹਿਣਗੇ, ਤੇ ਉਹ ਤਿੰਨ ਬੱਚੇ ਕੱਢ ਦਈਏ ਆਪਾਂ। ਲਓ ਜੀ ਬਾਬਿਓ ਆ ਸਾਰਾ ਝਾੜੂ ਝੂੜੂ ਮਾਰ ਕੇ, ਠੀਕ ਆ, ਬਾਲਟੀ ਭਰ ਲਈ ਮਿੱਟੀ ਨਾਲ, ਤੇ ਆ ਵੀ ਸਿੱਲੇ ਸਿੱਟੀ ਜਾਂਦੇ, ਜਿਹੜਾ ਕਾਲਾ ਕਾਲਾ ਜਿਹਾ ਨਾ ਬਹੁਤ ਲੱਥਦਾ ਪਿਆ। ਇੱਕ ਢੇਰ ਉਹ ਲੱਗ ਗਿਆ ਉਹ ਕਾਲੇ ਕਾਲੇ ਦਾ ਹੀ, ਇੱਕ ਉਹ ਢੇਰੀ ਜਿਹੀ ਲੱਗੀ, ਇੱਕ ਉਹ ਪਰਾਂ, ਇੱਕ ਉਹ ਪਈ, ਤੇ ਬਾਲਟੀ ਭਰ ਗਈ। ਇੰਨਾ ਕਾਲਾ ਕਾਲਾ ਬਾਈ ਲੱਥਿਆ ਜਿਹੜਾ ਮੀਂਹ ਨਾਲ ਜੰਮਿਆ ਪਿਆ ਸੀ ਹਨਾ। ਐ ਸਾਫ ਸੁਥਰਾ ਹੋ ਗਿਆ ਸਾਰਾ ਹੀ, ਚੈੱਕ ਕਰੋ ਯਾਰ ਜੋ ਵੀ ਗੰਦ ਆ। ਮੰਜਾ ਵੱਢੀਏ ਹੁਣ, ਮੰਜਾ ਵੀ ਵੱਢ ਕੇ ਅੱਜ ਕੰਮ ਸਾਰੇ ਬਾਈ ਨਿਬੇੜ ਦਿਆਂਗੇ ਅੱਜ ਹਨਾ। ਤੇ ਬੱਚੇ ਵੀ ਉਡਾਉਣੇ ਆ, ਤੇ ਲਓ ਬੱਚੇ ਉਡਾਈਏ ਪਹਿਲਾਂ ਆਪਾਂ। ਪਹਿਲਾਂ ਇੱਕ ਢਾਂਗੀ ਪਈ ਆਪਾਂ ਆਹ ਲਾਹ ਕੇ ਚੇਂਜ ਕਰਕੇ, ਇਹਦਾ ਕੱਪੜਾ ਵੀ ਚੇਂਜ ਕਰਕੇ ਫੇਰ ਇੱਕ ਢਾਂਗੀ ਇਹ 'ਚੋਂ ਚੱਕ ਲਾਂਗੇ ਹਨਾ, ਤੇ ਉੱਤੇ ਦੋ ਢਾਂਗੀਆਂ ਲਾ ਦਾਂਗੇ, ਤੇ ਇੱਕ ਇਹਦੇ ਵਿੱਚ ਵੀ ਬੱਚੇ ਛੱਡੀ ਰੱਖਾਂਗੇ ਵੀ ਕਿਤੇ ਜਾਣ ਨਾ ਇੱਧਰ ਉੱਧਰ। ਉੱਦਾਂ ਤਾਂ ਚਲੋ ਨਹੀਂ ਜਾਂਦੇ, ਹੁਣ ਕਿੰਨੇ ਦਿਨ ਹੀ ਹੋ ਗਏ ਹਨਾ ਛੱਡਦਿਆਂ ਨੂੰ ਆਪਾਂ ਨੂੰ। ਤੇ ਤਿੰਨ ਬੱਚੇ ਤਾਂ ਛੱਡੀਏ ਕਮ ਸੇ ਕਮ, ਉਡਾਈਏ ਬਾਈ ਇਹਨਾਂ ਨੂੰ ਤਾਂ ਲਾ ਲਈਏ, ਤੇ ਇਹ ਤਾਂ ਲੱਗੇ ਹੋਣ। ਤੇ ਛੱਡਾਂਗੇ ਵੀ ਜਿਹੜੀਆਂ ਵੱਡੀਆਂ ਬਾਜ਼ੀਆਂ ਵਾਲੇ ਆਪਾਂ ਜਿਹੜੇ ਐਤਕੀ ਬੱਚੇ ਜਿਹੜੇ ਪਾਲਦੇ ਪਏ ਨਾ, ਤੇ ਚੁਣ ਕੇ ਕਢਾਏ ਆ ਬਾਈ, ਕਢਾਈ ਦੇ ਹਰੇਕ ਵਾਰੀ ਇਦਾਂ ਹੀ ਆ ਚੁਣ ਕੇ ਵੀ ਚਲੋ ਨਵੇਂ ਵੀ ਲੈ ਲੂਦੇ, ਪਰ ਇਹ ਜਿਹੜੇ ਹੁਣ ਨਿਕਲੇ ਆ ਚਾਰ ਪੰਜ, ਇਹਨਾਂ ਦਾ ਤਾਂ ਬਾਈ ਪਤਾ ਹੀ ਆ ਹਨਾ ਵੀ 10-12 ਜੋੜੀਆਂ ਜਿਹਨਾਂ ਦਾ ਤਾਂ ਆਪਾਂ ਨੂੰ ਪਤਾ ਬਾਈ ਹਿਲਦੇ ਨਹੀਂ ਇੰਚ ਵੀ ਹਨਾ। ਉਹ ਤਾਂ ਆਪਾਂ ਫਿਰ ਉਸ ਹਿਸਾਬ ਨਾਲ ਬੱਚੇ ਕਢਾ ਕੇ ਅੱਖਾਂ ਮੀਟ ਕੇ ਛੱਡ ਦਈਦੇ ਆ। ਜਿੱਦਾਂ ਦੇ ਮਰਜ਼ੀ ਪਿੰਡ ਦੇ ਜਿਹੜੇ ਰੱਤੇ ਆ ਬਾਈ, ਛੋਟਾ ਪਿੰਡ, ਵੱਡਾ ਪਿੰਡ, ਸ਼ਹਿਰ, ਜਿੱਦਾਂ ਦੇ ਮਰਜ਼ੀ ਪਿੰਡ ਤੇ ਬੱਚੇ ਛੱਡੋ ਬਾਈ ਜਿਹੜੇ ਰੱਤੇ ਆ। ਲਓ ਬਾਬਿਓ ਆ ਗਿਆ ਕੋਠੇ ਤੇ, ਤੇ ਘਰਦਿਆਂ ਨੇ ਕੰਮ ਲਾ ਲਿਆ ਸੀ ਥੱਲੇ, ਉਹ ਲਾਂ ਜਿਹੀ ਕੱਸਣੀ ਸੀ ਕੱਪੜੇ ਸੁੱਕਣੇ ਪਾਉਣ ਨੂੰ, ਤੇ ਇੱਕ ਗਮਲੇ ਰੰਗ ਕਰਨੇ ਸੀ ਸਾਰਾ। ਮੈਂ ਕਿਹਾ ਸੀ ਅੱਜ ਬੱਚੇ ਬੁੱਚੇ ਉਡਾਉਣੇ, ਚਲੋ ਹੁਣ ਵੀ ਹਜੇ ਕੁਛ ਨਹੀਂ ਟਾਈਮ ਵਿਗੜਿਆ, ਪਰ ਹਵਾ ਚੱਲ ਪਈ ਬਾਬਿਓ, ਠੀਕ ਆ, ਮੱਠੀ ਮੱਠੀ। ਤੇ ਹੁਣ ਤਿੰਨ ਤਾਂ ਨਹੀਂ, ਇੱਕ ਅੱਧਾ ਬੱਚਾ ਛੱਡਾਂਗੇ, ਠੀਕ ਆ। ਜਿਹੜਾ ਉਦਣ ਆਪਣਾ ਰੱਤਾ ਉੱਡ ਗਿਆ ਉਹ ਨਹੀਂ ਛੱਡਣਾ, ਉਹਦੇ ਨਾਲ ਦਾ ਦੂਜਾ ਭਰਾ ਛੱਡਾਂਗੇ, ਤੇ ਇੱਕ ਦੂਸਰਾ ਵੀ ਛੱਡ ਲੈਂਦੇ, ਦੋ ਛੱਡ ਲੈਂਦੇ ਹਨਾ। ਇੱਥੇ ਆਹ ਢਾਂਗੀ ਦਾ ਕੱਪੜਾ ਬਾਅਦ ਚੋਂ ਬਦਲ ਲਾਂਗੇ, ਉਹ ਢਾਂਗੀ ਥੱਲੇ ਲਾ ਦਿੰਨੇ ਆ, ਆਹ ਦੋਨੇ ਢਾਂਗੀਆਂ ਉੱਤੇ ਲਾ ਦਿੰਨੇ ਆ। ਉਹ ਬਾਬੇ ਉਹ ਤਿੰਨੇ ਬੱਚੇ ਉਡਾ ਤੇ ਆ, ਦੋ ਤਾਂ ਚੜ੍ਹ ਗਏ ਇੱਧਰ ਨੂੰ, ਇੱਕ ਉਹ ਫਿਰਦਾ, ਇੱਕ ਉਹ ਘਰਾਂ ਤੇ ਫਿਰਦਾ, ਤੇ ਇੱਕ ਬਾਈ ਆ ਫਿਰਦਾ, ਠੀਕ ਆ, ਤੇ ਥੱਲੇ ਭੜਕਾਉਂਦੇ ਆ ਸ਼ਾਇਦ ਮਾੜੇ ਮਾੜੇ ਆ ਬੱਚੇ ਨਾ ਅੰਦਰੋਂ ਆਹ ਵਾਲੇ ਡਰਾਉਂਦੇ ਆ ਤੇ ਆ ਜੂਗੇ ਘਰ ਤੇ। ਇਹ ਆ ਜਾਣੇ ਬਾਈ, ਹੁਣ ਜਾਂਦੇ ਨਹੀਂ ਕਿਤੇ ਵੀ, ਬਹੁਤ ਦਿਨ ਹੋ ਗਏ ਇਹਨਾਂ ਨੂੰ ਲੱਗਿਆਂ ਨੂੰ। ਆਇਆ ਆਇਆ ਆਇਆ। ਤੇ ਲਾ ਕੇ ਤੇ ਫੇਰ ਬਾਈ ਦਿਖਾਉਂਦਾ ਤੁਹਾਨੂੰ ਹਨਾ, ਜੇ ਬਹਿੰਦੇ ਆ ਢਾਂਗੀ ਤੇ ਤਾਂ। ਲੋ ਬਾਬਿਓ, ਦੋ ਬੱਚੇ ਹੋਰ ਛੱਡੇ, ਦੋ ਕਬੂਤਰੀਆਂ ਹਨਾ। ਇੱਕ ਰੱਤਾ ਬੱਚਾ ਤਾਂ ਬਾਈ ਉਹ ਆਉਂਦਾ ਉੱਤੇ, ਠੀਕ ਆ, ਤੇ ਇੱਕੋ ਹੀ ਦੀਦਾ ਮੈਨੂੰ, ਦੋ ਨਹੀਂ ਦੀਦੇ ਬੱਚੇ। ਇੱਕ ਤਾਂ ਉਧਰ ਪਿੰਡ ਵੱਲ ਨੂੰ ਚਲ ਗਿਆ, ਠੀਕ ਏ। ਜਿਹੜਾ ਆਪਣਾ ਬੜਲੇ ਵਾਲੀ ਦੀ ਮਾਸੀ ਮੂਸੀ ਲੱਗਦੀ ਆ, ਉਹ ਪਤਾ ਨਹੀਂ ਕਿੱਧਰ ਨੂੰ ਗਈ ਬਾਈ। ਚਲੋ ਆਉਂਦੀ ਤਾਂ ਮੈਂ ਬਾਈ ਉਹ ਵੀ ਤੁਹਾਨੂੰ ਦਿਖਾਉਣਾ। ਤੇ ਇੱਕ ਬੱਚਾ ਬਾਈ ਇੱਧਰ ਗਿਆ ਪਿੰਡ 'ਚ ਨੀਵਾਂ ਨੀਵਾਂ, ਰੱਤਾ ਬੱਚਾ ਜਿਹੜਾ ਦੂਜਾ ਸੀ ਹਨਾ, ਪਤਾ ਨਹੀਂ ਉਦਣ ਵਾਲਾ ਆਇਆ ਜਾਂ ਦੂਜਾ ਆਇਆ, ਇਹ ਨਹੀਂ ਸਮਝ ਆਉਂਦੀ ਮੈਨੂੰ। ਉਹ ਫਿਰਦਾ, ਆਹ ਦੇਖੋ, ਆ ਗਿਆ ਆ ਗਿਆ ਆ ਗਿਆ ਆ ਗਿਆ। ਛੂਟਾਂ ਜਿਹੀਆਂ ਵੱਟਦਾ ਹੁੰਦਾ, ਫੇਰ ਮੁੜ ਗਿਆ। ਇਹ ਪਤੰਦਰਾਂ ਨੂੰ ਖਰੇ ਆਪਣਾ ਘਰ ਹੀ ਨਹੀਂ ਪਤਾ ਲੱਗਦਾ, ਉਧਰ ਹੀ ਉੱਡੀ ਜਾਂਦੇ ਜਾ ਕੇ। ਬਸ ਉਧਰ ਨਾ ਬੈਠੇ ਬੱਚਾ, ਇੱਧਰ ਆ ਜਾਵੇ ਤੇ ਫੇਰ ਤਾਂ ਲੱਗੂ ਢਾਂਗੀ ਦੇ ਬਾਈ, ਪਹਿਲੀ ਵਾਰੀ ਚੜੂਗਾ। ਉਹ ਮੈਂ ਨਾ ਥੋੜਾ ਜਿਹਾ ਬਾਈ ਆਹ ਬੰਨ ਬੈਠਾ ਤੇ ਗੱਠ ਨਹੀਂ ਸੀ ਖੁੱਲਦੀ ਜਾਲ ਦੀ, Kabootar ਕੱਢਣੇ ਸੀ ਤਾਂ ਕੱਢਦਾ ਕੱਢਦਾ ਰਹਿ ਗਿਆ, ਨਹੀਂ ਤਾਂ ਬਹਿ ਜਾਣੀ ਸੀ ਪਹਿਲਾਂ ਹੀ ਇਹ। ਉਹ ਉੜਦਾ ਬਾਈ ਇੱਕ ਆਪਣਾ, ਉਹ ਫਿਰਦਾ ਜਿਹੜਾ ਆਪਾਂ ਬੜਲੇ ਵਾਲੀ ਦਾ ਦੱਸਿਆ ਨਾ, ਮਾਸੀ ਮੂਸੀ ਕੇ ਮਾਮਾ ਮੂਮਾ ਜੋ ਵੀ ਲੱਗਦਾ, ਉਹ ਫਿਰਦਾ, ਉਹ ਵੀ ਆ ਗਿਆ। ਤੇ ਰੱਤਾ ਇੱਕ ਆਹ ਬੱਚਾ ਉੜਦਾ ਰੱਤਾ ਬਾਈ, ਇਹ ਮੈਨੂੰ ਉੱਦਣ ਵਾਲਾ ਨਹੀਂ, ਇਹ ਫਿੱਕਾ ਲੱਗਦਾ ਆ ਜਿਹੜਾ ਉਹ, ਇਹ ਨਵਾਂ ਆ, ਮਤਲਬ ਜਿਹੜਾ ਅੱਜ ਪਹਿਲੇ ਦਿਨ ਉਡਾਇਆ, ਇਹ ਨਹੀਂ ਘਰ ਛੱਡਦਾ ਪਿਆ, ਉਹ ਛੱਡਦਾ ਬਾਈ ਰੱਤਾ। ਆ ਆਇਆ ਉਹ ਵੀ ਆ ਗਿਆ ਬਾਈ, ਛੱਡ ਗਿਆ, ਆਹ ਦੇ ਆ ਗਿਆ, ਆ ਪਰਜੇ ਛੱਡਦਾ ਦੇ। ਆਇਆ ਆਇਆ ਪੁੱਤ ਆਇਆ ਓਏ, ਹੋ ਗਿਆ ਬਈ। ਉਹ ਛੁਰਲੀ ਜੀ ਆ, ਕੈਮਰੇ 'ਚ ਵੀ ਨਹੀਂ ਆਉਂਦੀ, ਬਾਹਲਾ ਤੇਜ਼ ਜਾਂਦਾ। ਆਊਗਾ ਇਹ ਤਾਂ ਢਾਂਗੀ ਚੜੂਗਾ ਬਈ। ਹੁਣ ਇਹ ਦੇਖਦੇ ਆ ਉਦਣ ਵਾਲਾ ਕਿ ਅੱਜ ਵਾਲਾ ਨਵਾਂ ਜਿਹੜਾ ਛੱਡਿਆ ਆਪਾਂ। ਆਇਆ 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 ਆਇਆ। ਇੱਕ ਬੱਚਾ ਬਾਈ ਆ ਆਉਂਦਾ, ਇਹ ਆ ਦੇਖੋ, ਇਹ ਨਹੀਂ ਪੇ ਦਾ ਪੁੱਤ ਬਾਈ ਇੱਕ ਵਾਰੀ ਵੀ ਇੱਧਰ ਆਇਆ, ਇਹ ਉੱਧਰ ਹੀ ਉੱਡੀ ਜਾਂਦਾ ਬਸ, ਜਿਉਂ ਉਡਾਇਆ ਹੋਇਆ। ਅੱਧੇ ਇੱਕ ਘੰਟੇ ਦੇ ਕਰੀਬ ਕਰੀਬ ਹੋ ਚੱਲੇ ਆਪਾਂ ਨੂੰ ਬੱਚੇ ਉਡਾਇਆਂ ਨੂੰ, ਤੇ ਵਧੀਆ ਟਾਈਮਿੰਗ ਵਧੀਆ ਬੱਚਿਆਂ ਦੀ ਬਾਈ। ਇੱਕ ਬੱਚਾ ਆ ਆਉਂਦਾ ਬਾਈ, ਆ ਦੇ, ਦੇਖਦੇ ਆ ਹੁਣ ਆਹ ਕਿਹੜਾ ਆ। ਉਹ ਮੈਂ ਜਿਹੜੇ ਇਹਨਾਂ ਨੂੰ ਲਾਹੁਣ ਨੂੰ ਉਡਾਏ ਸੀ, ਉਹ ਪਤੰਦਰ ਦੇ ਉਹੀ ਉੱਧਰ ਉੱਡੀ ਜਾਂਦੇ ਜਾ ਕੇ ਜਿਹੜੇ ਲੱਗੇ ਹੋਏ ਢਾਂਗੀ ਨੂੰ। ਬਾਈ ਦੂਜਾ ਰੱਤਾ ਬੱਚਾ ਆ ਜਿਹੜਾ ਉੱਚਾ ਖੜਦਾ ਪਿਆ, ਠੀਕ ਹੈ, ਇਹ ਘਰ ਨਹੀਂ ਛੱਡਦਾ। ਹੁਣ ਉਹ ਦੂਜਾ ਬੱਚਾ ਆਇਆ ਸੀ ਨੀਵੀਂ ਨੀਵੀਂ, ਇਹ ਵੀ ਉਹਦੇ ਮਗਰੇ ਹੀ ਗਿਆ ਤਾਂ ਪਰ ਆ ਗਿਆ ਇਹ ਮੁੜ ਕੇ। ਆ ਆਉਂਦਾ ਬਾਈ।
ਇਹ ਜਿਹੜਾ ਅੱਜ ਉੜਿਆ ਇਹ ਉਹ ਲੱਗਦਾ ਮੈਨੂੰ ਫਿੱਕਾ ਜਿਹਾ, ਜਿਹੜਾ ਦੂਜਾ ਆ ਬਾਈ ਉਹ ਆ ਫਿਰਦਾ ਟਾਵਰਾਂ ਕੋਲ। ਇਹ ਆਹ ਦੇਖੋ, ਆਹ ਆਂਦਾ, ਦੂਜਾ ਵੀ ਆ ਗਿਆ। ਤੇ ਇੱਕ ਰਤਾ ਉਹ ਖੜਾ ਉੱਚਾ ਜਾ ਕੇ। ਜਿਹੜੇ ਇੱਕ ਤਾਂ ਬਹਿ ਗਿਆ ਜਿਹੜਾ ਆਪਾਂ ਲਾਉਣ ਨੂੰ ਛੱਡਿਆ ਸੀ, ਇੱਕ ਬਾਈ ਕਬੂਤਰੀ ਹੋਰ ਸੀ, ਮੈਨੂੰ ਲੱਗਦਾ ਗਲਤੀ ਨਾਲ ਮੇਰੇ ਕੋਲ ਦੂਜੀ ਨਿਕਲ ਗਈ, ਜਿਹੜੀ ਆਪਾਂ ਛੱਡਣੀ ਸੀ ਉਹ ਨਹੀਂ ਨਿਕਲੀ। ਤੇ ਉਹ ਵੀ ਕਬੂਤਰੀ ਬਾਈ ਇੱਧਰ ਹੀ ਉੱਡਦੀ ਉੱਧਰ ਜਾ ਕੇ ਪਰਲੇ ਬੰਨੇ, ਠੀਕ ਆ। ਤੇ ਉਹ ਜਿਹੜਾ ਬੱਚਾ ਸੀ ਉਹ ਨਹੀਂ ਮੈਨੂੰ ਬਾਈ ਦਿਖਿਆ, ਜਾਂ ਤਾਂ ਉੱਧਰ ਕਿਤੇ ਕੋਠੀ ਤੇ ਬਈ ਬਹਿ ਗਿਆ ਉਹ, ਤੇ ਜਾਂ ਫਿਰ ਬੱਚਾ ਬਾਈ ਹਜੇ ਉੱਡਦਾ ਉਹ ਉੱਚਾ ਉੱਚਾ ਖੜ ਗਿਆ ਜਾ ਕੇ ਕਿਤੇ, ਹਨਾ। ਆਹ ਆ ਗਿਆ ਬਾਈ ਇੱਕ ਤਾਂ ਬੱਚਾ ਨਾ। ਇਹ ਪਤੰਦਰ ਨੂੰ ਫਿਰ ਇੰਨਾ ਹੀ ਹੋਇਆ, ਉੱਤ ਕੋਲ ਮੁੜੀ ਜਾਂਦਾ। ਇੱਕ ਰਤਾ ਹੁੰਦਾ ਬਾਈ। ਤੇ ਦੋ ਨਹੀਂ ਬਾਈ ਦੀਦੇ, ਇੱਕ ਜਿਹੜੀ ਆਪਾਂ ਲੋਨ ਨੂੰ ਛੱਡੀ ਸੀਗੀ, ਠੀਕ ਆ, ਘੰਟੇ ਦੇ ਕਰੀਬ ਕਰੀਬ ਬਾਈ ਹੋ ਗਿਆ, ਠੀਕ ਆ। ਆਹ ਆਉਂਦਾ ਇੱਕ ਬੱਚਾ ਹੋਰ, ਇੱਕ ਘੰਟਾ ਹੋ ਗਿਆ ਤਿੰਨਾਂ ਨੂੰ ਉੜਦਿਆਂ ਨੂੰ, ਤੇ ਦੋ ਨਹੀਂ ਬਾਈ ਲੱਭੇ ਮੈਨੂੰ। ਆ ਗਿਆ ਇੱਕ, ਉਹ ਦੋਨੇ ਭੈਣ ਭਾਈ ਆ ਬਈ ਜਿਹੜੇ ਗਏ ਆ ਨਾ, ਉਹ ਇੱਕ ਤਾਂ ਲੱਗੀ ਹੋਈ ਪਹਿਲਾਂ, ਮੇਰੇ ਤੋਂ ਗਲਤੀ ਨਾਲ ਦੂਜੀ ਨਿਕਲ ਗਈ ਕਬੂਤਰੀ। ਆਹ ਉੜਦੀ ਆ ਦੇ, ਇੱਕ ਤਾਂ ਆਹ ਆ ਗਈ ਬਾਈ, ਇਹ ਵੀ ਉਹਦੀ ਭੈਣ ਹੀ ਆ ਜਿਹੜਾ ਬੱਚਾ ਲੱਭਦਾ ਨਹੀਂ ਪਿਆ ਮੈਨੂੰ। ਆਹ ਫਿਰਦਾ ਬਈ, ਆਹ ਕਬੂਤਰੀ ਆਪਾਂ ਲਾਉਣ ਨੂੰ ਉਡਾਈ ਸੀ, ਡਾਈ ਦੂਜੀ ਸੀਗੀ, ਨਿਕਲ ਗਈ ਇਹ ਗਲਤੀ ਨਾਲ। ਚਲੋ ਇਹ ਤਾਂ ਲੱਗੀ ਆ ਢਾਂਗੀ, ਉੱਦਾਂ ਆ ਜੂਗੀ। ਇੱਕ ਰੱਤਾ ਬੱਚਾ ਬਾਈ ਆਹ ਫਿਰਦਾ ਤੇ ਦੂਜਾ ਉੱਚਾ ਖੜ ਗਿਆ ਜਾ ਕੇ। ਆਹ ਉੜਦੇ ਬਾਈ ਤਿੰਨੇ ਹੀ, ਠੀਕ ਆ। ਇੱਕ ਜਿਹੜੀ ਭੁਲੇਖੇ ਨਾਲ ਨਿਕਲ ਗਈ ਕਬੂਤਰੀ ਆ ਮੂਹਰੇ ਆ, ਠੀਕ ਆ। ਤੇ ਦੋ ਨੇ ਜਿਹੜੇ ਰੱਤੇ ਬੱਚੇ ਆ ਬਾਈ ਉਹ ਉੜਦੇ ਹੀ ਆ। ਜਿਹੜਾ ਆਪਣਾ ਇਹਦਾ ਭਾਈ ਸੀ ਬੜਲੇ ਵਾਲੀ ਦੀ ਜਿਹੜੀ ਭੈਣ ਆ ਸਗੀ, ਨਹੀਂ ਮਾਂ, ਮਾਸੀ, ਬੜਲੇ ਵਾਲੀ ਦੀ ਮਾਸੀ ਆ ਇਹ, ਤੇ ਇਹਦਾ ਭਰਾ ਆ ਸਕਾ ਬਾਈ, ਆ ਕੇ ਉਹ ਕੋਠੀ ਤੇ ਬਹਿ ਗਿਆ ਪਰਲੇ ਮਹੱਲੇ, ਆਪਣੇ ਲਾਗੇ ਹੀ ਆ, ਮਤਲਬ ਚਲੋ ਆਜੂ। ਇੱਧਰਲੇ ਬੰਨੇ ਬਹੀ ਜਾਣ ਜਾਨਵਰ, ਕੋਈ ਚੱਕਰ ਨਹੀਂ, ਇੱਧਰ ਨਾ ਜਾਣ ਬਾਈ। ਇਹ ਵੱਡੇ ਹੋ ਗਏ ਸੀ ਨਾ ਬੱਚੇ ਤਾਂ ਕੰਮ ਖਰਾਬ ਹੁੰਦਾ ਪਿਆ ਹਨਾ। ਹੁਣ ਬਾਕੀ ਬਾਈ ਇੱਦਾਂ ਉਹ ਦੋ ਬੱਚੇ ਕੱਢੇ ਆ, ਛੋਟੇ ਛੋਟੇ ਬਿਠਾਉਣੇ ਸ਼ੁਰੂ ਕਰਤੇ ਤੇ ਜਲਦੀ ਲੱਗ ਜਾਂਦੇ ਬਾਈ ਦਿਨਾਂ ਦੇ ਵਿੱਚ ਹੀ ਹਨਾ। ਤੇ ਇਹ ਬੱਚੇ ਬਾਈ ਥੋੜ੍ਹੇ ਜਿਹੇ ਵੱਡੇ ਹੋ ਗਏ, ਗਲਤ ਹੋ ਗਈ ਸੀ, ਤਿੰਨ ਬੱਚੇ ਨਾ ਆਪਣੇ ਕੋਲ ਕੱਢ ਨਹੀਂ ਹੋਏ, ਜਿੱਦਾਂ ਬਿਮਾਰੀ ਜਿਹੀ ਪੈ ਗਈ ਤੇ ਇੱਧਰ ਉੱਧਰ ਧਿਆਨ ਲੱਗਾ ਰਿਹਾ ਤੇ ਬੱਚੇ ਕੱਢ ਹੀ ਨਹੀਂ ਹੋਏ ਬਾਈ। ਬਾਈ ਇੱਕ ਘੰਟਾ, ਸੋਰੀ ਡੇਢ ਘੰਟਾ ਪੂਰਾ ਹੋ ਗਿਆ ਬਾਈ, ਠੀਕ ਆ, ਘੜੀ ਦੇ ਹਿਸਾਬ ਨਾਲ ਪਹਿਲੀ ਵਾਰੀ ਬੱਚੇ ਉੜੇ ਆ, ਠੀਕ ਆ। ਜਿਹੜਾ ਉਹ ਬੱਚਾ ਆ ਰੱਤਾ ਆਹ ਤਾਂ ਇੱਧਰ ਘਸਦਾ ਪਿਆ ਕੋਠੀਆਂ ਦੇ ਵਿੱਚ ਵਿੱਚ, ਜਿਹੜਾ ਉੱਦਣ ਗਿਆ ਸੀ ਹਨਾ, ਆਉਂਦਾ ਹੈਗਾ ਬਹਿੰਦਾ ਨਹੀਂ, ਪਰ ਉਹ ਫੇਰ ਚਲ ਗਿਆ ਉੱਧਰ ਨੂੰ, ਨੀਵਾਂ ਨੀਵਾਂ ਹੀ ਆ। ਇਹ ਆ ਗਿਆ ਉਹ ਕੋਠੀਆਂ ਦੇ ਪਿੱਛੇ ਆ, ਜਿੱਥੇ ਉੱਦਣ ਰਾਤ ਕੱਟੀ ਸ਼ਾਇਦ ਇਹ ਬੈਠੂਗਾ ਉੱਥੇ, ਉੱਥੇ ਹੀ ਉਤਰਦਾ ਹਨਾ ਵਾਰ-ਵਾਰ। ਤੇ ਇੱਕ ਆ ਚੀਨਾ Kabootar ਉੜ ਗਿਆ ਬਈ ਆਪਣੇ ਕੋਲ, ਜਿਹੜਾ ਕਰੀਮਪੁਰ ਬਾਜੀ ਛੱਡਿਆ ਸੀ ਨਾ ਲਾਸਟ ਵਾਲੀ, Kabootar ਬਹਿ ਗਿਆ ਸੀ। ਤੇ ਉਹ ਮੈਂ ਮਤਲਬ ਅੰਦਰੋਂ ਡੱਕਣ ਗਿਆ ਸੀ, ਇੱਧਰੋਂ ਜਾਲੀ ਖੁੱਲ੍ਹੀ ਸੀਗੀ, ਇੱਥੋਂ ਦੀ ਮਿੰਟੋ ਮਿੰਟੀ ਨਿਕਲਿਆ। ਚਲੋ ਇਹ ਤਾਂ ਲੱਗਾ ਢਾਂਗੀ, ਕੋਈ ਗੱਲ ਨਹੀਂ। ਮੈਂ ਉੱਦਾਂ ਵੀ ਡੋਣ ਹੀ ਗਿਆ ਸੀ, ਇੱਕ ਅੱਧਾ ਆਪੇ ਹੀ ਉੜ ਗਿਆ। ਤੇ ਇੱਕ ਆਹ ਫਿਰਦਾ ਬਈ, ਇੱਕ ਆਹ ਫਿਰਦੀ, ਆਹ ਰੱਤਾ ਫਿਰਦਾ ਦੂਜਾ ਜਿਹੜਾ ਅੱਜ ਉੜਿਆ ਪਹਿਲੇ ਦਿਨ, ਤੇ ਜਿਹੜਾ ਬਾਈ ਉੱਦਣ ਵੀ ਉੜਿਆ ਸੀ ਉਹ ਬੱਚਾ ਉੱਧਰ ਹੀ, ਮਤਲਬ ਉਹ ਨਹੀਂ ਆਉਂਦਾ ਇੱਧਰ, ਆਉਂਦਾ ਹੈਗਾ ਮਤਲਬ ਗੇੜੀ ਮਾਰ ਕੇ ਚੱਲ ਜਾਂਦਾ। ਤੇ ਆਹ ਰੱਤਾ ਬਾਈ ਅੱਜ ਪਹਿਲੇ ਦਿਨ ਉੜਿਆ।
1.5 ਘੰਟਾ ਹੋ ਗਿਆ ਤੇ ਘੱਟੋ ਘੱਟ ਵੀ ਬਾਈ 3 ਘੰਟੇ ਤੋਂ ਪਹਿਲਾਂ ਇਹ ਬੱਚਾ ਬਹਿੰਦਾ ਨਹੀਂ, ਜਿੱਦਾਂ ਦੀ ਇਹਦੀ ਡਾਰ ਆ। ਆਹ ਆ ਗਿਆ ਬਾਈ ਦੂਜਾ ਵੀ। ਤੇ ਅੱਜ ਇਹ ਤਾਂ ਜੰਗਲੀ ਆ ਖਰੇ। ਉਹ ਫਿਰਦਾ ਆਪਣੇ ਵਾਲਾ ਤਾਂ ਉਹ ਫਿਰਦਾ। ਆਇਆ ਬਾਈ ਇੱਕ ਰੱਤਾ ਬੱਚਾ, ਸ਼ਾਇਦ ਬੈਠੂ ਹਨਾ। ਆ ਕਰੀਮਪੁਰ ਵਾਲਾ ਨਹੀਂ ਬਹਿੰਦਾ, ਇਹ ਬਹਿ ਜਵੇ ਨਾ ਤੇ ਇਹਦੇ ਮਗਰੇ ਬਾਈ ਦੋਨੇ ਹੀ ਬਹਿ ਜਾਣੇ ਆ, ਫਿਰਦੇ ਵੀ ਲਾਗੇ ਲਾਗੇ ਹੀ ਆਪਣੇ। ਨਾ ਕਬੂਤਰੀ ਬਹਿੰਦੀ ਪਈ ਹਜੇ। ਤੇ ਕਰੀਮਪੁਰ ਵਾਲਾ ਤਾਂ ਬਾਈ ਕਿੱਥੇ ਬੈਠੂ, ਇਹ ਤਾਂ ਕਬੂਤਰ ਹਜੇ ਨਾ ਜਿੱਦਾਂ ਮਤਲਬ 4-4, 5-5 ਵਜੇ ਤੱਕ ਤਾਂ ਗਰਮੀਆਂ 'ਚ ਉੜਿਆ ਹੋਇਆ ਕਬੂਤਰ। ਇਹ ਤਾਂ ਆਪਾਂ ਆਪਣੀ ਗਲਤੀ ਨਾਲ ਕਬੂਤਰ ਬਿਠਾ ਲਿਆ ਸੀ ਇਹ, ਤੇ ਮੌਸਮ ਹੋ ਗਿਆ ਸੀ ਠੰਡਾ ਤੇ ਕਬੂਤਰ ਥੋੜ੍ਹਾ ਜਿਹਾ ਜ਼ਿਆਦਾ ਸਾਫ਼ ਹੋ ਗਿਆ ਸੀ ਹਨਾ। ਜੇ ਇੱਕ ਅੱਧੀ ਗਿਰੀ ਹੁੰਦੀ ਤੇ ਕਬੂਤਰ ਨੇ ਸ਼ਾਮਾਂ ਰਾਤ 7 ਕਰ ਜਾਣਾ ਸੀ ਹਨਾ। 6 ਵਜੇ ਬੱਚਾ ਇਹ ਬਹਿ ਗਿਆ ਸੀ ਆਪਣਾ ਤੇ 7 ਵਜੇ ਨੂੰ ਬਾਜੀ ਚੱਲ ਗਈ ਸੀ, ਘੰਟਾ ਕੁ ਪਹਿਲਾਂ ਬੈਠਾ ਸੀ। ਆਹ ਆ ਗਿਆ ਬਈ ਰੱਤਾ, ਆ ਜਾ ਵੀ ਆ ਜਾ। ਪੂਛ ਪਾਜੀ ਤੇ ਝਾੜਦਾ ਛੱਤ ਤੇ। ਬਾਕੀ ਦੂਜਾ ਰੱਤਾ ਵੀ ਇੱਥੇ ਧੱਕੇ ਧੁੱਕੇ ਖਾਈ ਜਾਂਦਾ ਬਾਈ। ਇਹ ਜਿਹੜਾ ਪਹਿਲੇ ਦਿਨ ਛੱਡਿਆ ਸੀ ਬਾਈ ਉਹ ਆ, ਜਿਹੜਾ ਅੱਜ ਪਹਿਲੇ ਦਿਨ ਉੜਿਆ ਆ, ਸੋਰੀ ਜਿਹੜਾ ਦੂਜੇ ਦਿਨ ਛੱਡਿਆ ਸੀ ਇਹ ਪਹਿਲਾਂ ਇੱਕ ਵਾਰੀ ਸੋਰੀ ਉੜ ਗਿਆ ਸੀ ਨਾ, ਇਹ ਉਹ ਆ। ਤੇ ਜਿਹੜਾ ਬੱਚਾ ਅੱਜ ਪਹਿਲੇ ਦਿਨ ਉੜਿਆ ਉਹ ਬੱਚਾ ਬਾਈ ਥੋੜ੍ਹਾ ਜਿਹਾ ਹੁਣ ਮੰਦਾ ਹੋਇਆ ਆ ਫਿਰਦਾ। ਇਹ ਅੱਜ ਪਹਿਲੇ ਦਿਨ ਉੜਿਆ ਤੇ 2 ਘੰਟੇ ਤੇ ਲੱਗ ਗਏ, ਹੁਣ ਹੋ ਚੱਲਾ ਟਾਈਮ। ਲੋ ਬਾਬਿਓ, ਇੱਕ ਉਹ ਜਿਹੜੇ ਦਰਖਤ ਆ ਨਾ ਸਾਹਮਣੇ ਕੋਠੀ ਦੇ ਪਰਲੇ ਬੰਨੇ ਉਹ ਵਾਲੇ, ਉਹਨਾਂ 'ਚ ਇੱਕ ਬਹਿ ਗਿਆ ਬਾਈ ਰੱਤਾ ਬੱਚਾ, ਜਿਹੜਾ ਇੱਕ ਦਿਨ ਪਹਿਲਾਂ ਉੜ ਗਿਆ ਸੀ ਉਹ ਵਾਲਾ। ਤੇ ਜਿਹੜਾ ਅੱਜ ਪਹਿਲੇ ਦਿਨ ਉੜਿਆ ਉਹ ਬਾਈ ਉੜਦਾ ਹਜੇ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਉਹ ਵੀ ਬਾਈ ਇੱਧਰ ਲੰਬਾ ਲੰਬਾ ਹੀ ਕਿਤੇ ਆਹ ਫਿਰਦਾ ਬਾਈ ਉੱਚਾ, ਆਹ ਫਿਰਦਾ ਇਕੱਲਾ ਹੀ। ਇਹ ਅੱਜ ਪਹਿਲੇ ਦਿਨ ਉੜਿਆ ਬਾਈ, ਇਹਦਾ ਚਿੱਬ ਕੱਢਦਾ ਫਿਰਦਾ ਹਜੇ, ਬਾਹਲਾ ਉੱਚਾ ਉੜਦਾ ਪਿਆ। ਤੇ ਉਹ ਲੱਗ ਪਿਆ ਸੀ ਲਿਟਣ ਬਾਈ, ਉਦਣ ਰਾਤ ਕਿਤੇ ਕੱਟ ਕੇ ਆਇਆ ਹੋਣਾ ਨਾ ਥੱਲੇ ਉਹ ਦਰਖਤਾਂ ਦੇ ਉੱਤੇ, ਤੇ ਉੱਥੇ ਬਹਿ ਗਿਆ ਬਾਈ ਜਾ ਕੇ। ਚਲੋ ਆ ਜਾਊਗਾ, ਕੋਈ ਚੱਕਰ ਨਹੀਂ। ਤੇ ਜਿਹੜਾ ਆਹ ਬੱਚੇ ਆ, ਇਹ ਵੀ ਬੱਚੇ ਬਸ ਆਉਣ ਵਾਲੇ ਆ। ਆਉਂਦਾ ਇੱਕ ਤਾਂ ਬੱਚਾ ਬਾਈ ਆਹ ਵਾਲਾ। ਆ ਜਾ ਭਗਤਾ ਆ ਜਾ। ਬਾਬੇ ਕਰੀਮਪੁਰ ਵਾਲਾ ਬਹਿ ਗਿਆ, ਠੀਕ ਆ। ਤੇ ਆਹ ਉੜਦੇ ਹੁਣ ਦੋ ਰਹਿ ਗਏ, ਇੱਕ ਆ ਕਬੂਤਰੀ ਜਿਹੜੀ ਮੇਰੇ ਤੋਂ ਗਲਤੀ ਨਾਲ ਨਿਕਲ ਗਈ ਤੇ ਇੱਕ ਉਹ ਬੱਚਾ ਰੱਤਾ। ਇੱਕ ਰੱਤਾ ਬੱਚਾ ਉੱਥੇ ਬਹਿ ਗਿਆ, ਇੱਕ ਬੱਚਾ ਆਪਣਾ ਉੱਧਰ। ਆਊਗੇ ਜ਼ਰੂਰ ਬਾਈ, ਕੋਈ ਚੱਕਰ ਨਹੀਂ ਹਨਾ। ਤੇ ਆ ਜਾਣਗੇ, ਸ਼ਾਮਾਂ ਤੱਕ ਆ ਜਾਣਗੇ, ਫਿਰ ਫੁਰ ਕੇ ਆਉਂਦੇ ਹੁੰਦੇ ਜਿਹੜੇ ਬੱਚੇ ਨਾ ਚੀੜੇ ਹੋਣ। ਤੇ ਬਾਈ ਚੀੜੇ ਬਹੁਤ ਆ, ਹੁਣ 2 ਘੰਟੇ ਤੋਂ ਉੱਤੇ ਤਾਂ ਬਾਈ ਆ ਰੱਤੇ ਨੂੰ ਹੋ ਗਿਆ। ਪਹਿਲੀ ਡਾਰ ਆ, 2 ਘੰਟੇ ਤੋਂ ਉੱਤੇ ਹੋ ਗਿਆ ਤੇ ਬੋਂਦਲਣਾ ਤੇ ਇਹਨਾਂ ਨੇ ਆਪੇ ਹੀ ਆ, ਉਹ ਵੀ 2 ਕੁ ਘੰਟੇ ਲਾ ਕੇ ਬੈਠਾ ਰੱਤਾ। ਅੱਜ ਤੇ ਬਾਈ ਸਾਰੀ ਵੀਡੀਓ ਇਹਨਾਂ ਦੇ ਉੱਤੇ ਬਣ ਚੱਲੀ, ਬੱਚਿਆਂ ਦੇ ਉੜਦਿਆਂ ਦੇ ਉੱਤੇ, ਠੀਕ ਆ। ਹੋਰ ਤਾਂ ਕੱਖ ਵੀ ਨਹੀਂ ਕੀਤਾ ਆਪਣਾ। ਤੇ ਆਹ ਫਿਰਦਾ ਬਾਈ ਬੱਚਾ ਆਪਣੇ ਉੱਤੇ ਹੀ ਆ, ਆ ਗਿਆ ਤੇ ਬੈਠੂਗਾ, ਠੀਕ ਆ। ਹਜੇ ਜ਼ੋਰ ਲਾਈ ਜਾਂਦਾ, ਲਾਈ ਜਾਣ ਦਿਓ ਇਹਨੂੰ ਹਨਾ। ਲਾਊ ਹਜੇ ਆਪਣੀ, ਮਤਲਬ ਦਿਖਾਊਗਾ ਬਲੱਡ ਵੀ ਮੈਂ ਹੈਗਾ ਆ। ਆਇਆ ਬਾਈ ਬੱਚਾ ਹੁਣ ਬੈਠੂਗਾ।
ਬਹਿ ਗਿਆ ਮੈਨੂੰ ਲੱਗਦਾ ਬਾਈ, ਖੁੱਡੇ ਤੇ ਬਹਿ ਗਿਆ ਉੱਪਰ। ਨਹੀਂ, ਆ ਫਿਰਦਾ, ਆ ਫਿਰਦਾ। ਲੋ ਬਾਬਿਓ, ਟਾਈਮ ਹੋ ਗਿਆ ਪੂਰੇ 3.5 ਘੰਟੇ ਆ ਬੱਚੇ ਨੂੰ ਉੜਦੇ ਨੂੰ ਬਾਈ, ਠੀਕ ਆ। ਜ਼ੋਰ ਲਾਤਾ ਬਾਈ, ਦਿਲ ਖੁਸ਼ ਕਰਤਾ ਬੱਚੇ ਨੇ ਅੱਜ। ਮੈਂ ਬਾਹਲੀ ਨਹੀਂ Video ਬਣਾਉਣ ਡਿਆ ਕਿਉਂਕਿ ਫਿਰ ਇੱਕ ਹੀ ਚੀਜ਼ ਦਿਖਾਈ ਜਾਣੀ ਵਾਰ-ਵਾਰ, ਹਨਾ। ਤੇ ਬਹੁਤ ਸਿਰਾ ਕਰਾਇਆ ਬਾਈ, ਬੱਚਾ ਘਸਦਾ ਹੀ ਫਿਰਦਾ, ਹਨਾ। ਉਹ ਗਿਆ ਹੁਣ ਫਿਰ ਇੱਥੇ ਬਹਿੰਦਾ ਬਹਿੰਦਾ ਢਾਂਗੀ ਤੇ ਗਿਆ, ਢਾਂਗੀ ਤੇ ਨਾ ਉਹ Kabootar ਹਿੱਲ ਗਿਆ ਥੱਲੇ, ਉੱਪਰ ਬੈਠਾ ਜਿਹੜਾ, ਉਹਨੇ ਡਰਾਤਾ, ਨਹੀਂ ਤਾਂ ਬਹਿ ਗਿਆ ਸੀ ਬਾਈ, ਬਹਿੰਦਾ ਬਹਿੰਦਾ ਹੀ ਹਟ ਗਿਆ ਫੇਰ। ਲਓ ਬਾਬੇ, ਤੁਹਾਡੇ ਕਮੈਂਟਾਂ ਦੇ ਜਵਾਬ ਜ਼ਰੂਰ ਦਿੰਦੇ ਆ। ਤੇ ਬੱਚੇ ਬਾਈ ਤਿੰਨੋਂ ਹੀ ਨਹੀਂ ਆਏ, ਠੀਕ ਆ। ਇੱਕ ਕਬੂਤਰੀ ਬਾਹਰ ਆ ਜਿਹੜੀ ਗਲਤੀ ਨਾਲ ਨਿਕਲ ਗਈ ਸੀ, ਤੇ ਮੈਂ ਚਾਹੁੰਦਾ ਵੀ ਇਹੀ ਟਾਂਗੀ ਤੇ ਬੈਠੇ, ਉਹ ਕੱਪੜਾ ਭਾਲਦੀ ਪਹਿਲਾਂ ਹੀ। ਤੇ ਉਹ ਤਿੰਨੇ ਜਿਹੜੇ ਬੱਚੇ ਆ ਬਾਈ, ਇੱਕੋ ਹੀ ਸਿਰਫ ਆਪਣਾ ਉਹ ਕੋਠੀ ਤੇ ਬੈਠਾ, ਬਾਕੀ ਇੱਕ ਕਬੂਤਰੀ ਤੇ ਦੋਨੇ ਰੱਤੇ ਬੱਚੇ ਉਹ ਦਰਖਤ ਤੇ ਬਹਿ ਗਏ ਬਾਈ। ਜਿਹੜੇ ਰੱਤੇ ਆ ਉਹ ਇੱਕੋ ਹੀ ਸਫੇਦੇ ਤੇ ਬੈਠੇ ਦੋਨੇ ਹੀ, ਠੀਕ ਆ। ਉਹ ਇੱਕ ਬੈਠਾ ਮਗਰੇ ਦੂਜਾ ਵੀ ਬਾਅਦ ਚੋਂ ਜਦੋਂ ਉੱਡ ਕੇ ਨਾ ਦੁਬਾਰਾ ਫੇਰ ਆਇਆ ਸੀ। ਜਿਹੜਾ ਆਪਣਾ ਪਹਿਲੀ ਏਰੀਆ ਜਿਹੜਾ ਆਇਆ ਸੀ ਰੱਤਾ ਬੱਚਾ ਬਾਈ, ਉਹ ਘੱਟੋ ਘੱਟ 4 ਘੰਟੇ ਉੜਿਆ ਬੱਚਾ। ਢਾਂਗੀ ਤੇ ਆਉਂਦਾ ਸੀ, ਬਹਿੰਦਾ ਪਹਿਲਾਂ ਬਹਿ ਹੀ ਗਿਆ ਸੀ ਇੱਕ ਤੋਂ Kabootar ਮਾੜਾ ਜਿਹਾ ਜਿੱਦਾਂ ਉੱਪਰੋਂ ਹਿੱਲ ਗਿਆ, ਜਿਹੜਾ ਕਰੀਮਪੁਰ ਵਾਲਾ ਨਾ ਹਲਕਾ ਜਿਹਾ ਹਿੱਲ ਗਿਆ ਜਦੋਂ ਬਹਿਣ ਲੱਗਾ, ਉਹ ਬੱਚਾ ਫਿਰ ਜਾ ਕੇ ਉਹ ਸਫੇਦੇ 'ਚ ਫਸ ਗਿਆ ਜਿੱਥੇ ਉਹ ਸੀਗਾ ਬੱਚਾ ਬੈਠਾ ਨਾ। ਉਹਨੇ ਪਹਿਲਾਂ ਦੇਖਿਆ ਸੀ ਉਸੇ ਸਫੇਦੇ 'ਚ ਉਹਨੂੰ ਵੜਦੇ ਨੂੰ ਤੇ ਉਹਦੇ ਮਗਰ ਜਾਂਦਾ ਸੀ, ਤੇ ਤਾਂ ਕਰਕੇ ਉਹ ਵੀ ਬੱਚਾ ਬਾਈ ਉੱਥੇ ਜਾ ਕੇ ਇੱਕੋ ਹੀ ਸਫੇਦੇ ਤੇ ਦੋਨੇ ਹੀ ਬੱਚੇ ਉਹ ਬਹਿ ਗਏ ਆ। ਇੱਕ ਉਹ ਕੋਠੀ ਤੇ ਬੈਠਾ ਤੇ ਤੀਜੀ ਕਬੂਤਰੀ ਆ ਲਾਗੇ ਸਫੇਦਾ ਉੱਤੇ ਬਹਿ ਗਈ ਆ। ਆਪਣੇ ਦਰਖਤਾਂ ਤੇ ਹੀ ਬਾਈ ਬਹਿੰਦੇ, ਪਤਾ ਨਹੀਂ ਕੀ ਚੱਕਰ ਆ। ਆਹ ਪਹਿਲਾ ਬੱਚਾ ਜਿਹੜਾ ਐਤਕੀ ਕੋਠੀ ਤੇ ਬੈਠਾ, ਨਹੀਂ ਤਾਂ ਬਾਈ ਸਫੇਦਿਆਂ ਸਫੂਦਿਆਂ 'ਚ ਹੀ ਵੜਦੇ Kabootar ਇਹ, ਕਿਉਂਕਿ ਆਪਣੇ ਲਾਗੇ ਲਾਗੇ ਉੱਚਾ ਹੀ ਆ ਘਰ, ਮਤਲਬ ਇੱਧਰੋਂ ਆਪਣੇ ਏਰੀਏ ਦੇ ਵਿੱਚੋਂ ਖੁੱਡੇ ਉੱਚੇ ਆ ਸਾਰਿਆਂ ਨਾਲੋਂ, ਹਨਾ, ਉੱਪਰ ਆ ਕੇ, ਤੇ ਉਹ ਇਸ ਕਰਕੇ Kabootar ਕੋਠੀ ਕੂਠੀ ਨੂੰ ਨਹੀਂ ਬਾਈ ਜਾਂਦੇ, ਲਾਗੇ ਲਾਗੇ ਨਾ ਸਫੇਦਿਆਂ ਤੇ ਬਹਿੰਦੇ। ਆਹ ਆ ਗਿਆ ਰੱਤਾ ਇੱਕ ਬਾਈ, ਆਹ ਫਿਰਦਾ। ਚਲੋ ਇਹਨੂੰ ਮੈਂ ਲਾਹ ਲਵਾਂ ਤੇ ਫੇਰ ਦੇਖਦੇ ਆ ਨਾ। ਆਹ ਬੱਚੇ ਬੁੱਚੇ ਛੱਡੇ ਸੀ ਆਪਾਂ ਇੱਥੇ, ਹਨਾ, ਬਾਕੀ ਜਿਹੜੇ ਦੋ ਨਾਲ ਆ। ਤੇ ਇੱਧਰ ਹੁਣ ਚੰਬੜਦੇ, ਭੁੱਖ ਲੱਗ ਗਈ ਇਹਨਾਂ ਨੂੰ, ਤੇ ਕਣਕ ਕੁਣਕ ਧੋਈਏ ਤੇ ਉਹ ਜਦੋਂ ਆਉਣਾ ਹੋਊਗਾ ਆਊਗਾ। ਤੇ ਬਾਈ ਆਹ ਸਫੇਦੇ ਆਹ ਦਰੇਕ ਦੀ ਤੇ ਬਹਿ ਗਿਆ ਫੇਰ ਜਾ ਕੇ ਆਹ ਜਿਹੜੀ ਤੇ ਆਹ ਸਾਹਮਣੇ ਨਾਲ ਹੀ ਆ ਘਰ ਦੇ, ਤੇ ਉੱਤੇ ਬੈਠੀ ਜਾਂਦੇ ਆ ਦੋਨੇ, ਆਹ ਦਰੇਕ ਦੇ ਉੱਤੇ ਬੈਠੇ ਆ, ਆਉਂਦੇ ਹੈਗੇ ਆ ਤੇ ਆਹ ਢੇਕ ਦੇ ਉੱਤੇ ਜਾ ਕੇ ਬਹਿ ਜਾਂਦੇ ਇਹ। ਜੋ ਵੀ ਆ, ਕੋਈ ਢੇਕ ਕਹਿੰਦਾ, ਕੋਈ ਦਰੇਕ ਕਹਿੰਦਾ, ਹਨਾ, ਜੋ ਵੀ ਆ ਜਿੱਧਰ ਵੀ, ਤੇ ਉਹਦੇ ਉੱਤੇ ਬਹਿ ਗਏ ਬਈ ਆ ਕੇ। ਹਾਂਜੀ ਬਾਬੇ, ਲਿਓ ਕਮੈਂਟਾਂ ਦੇ ਜਵਾਬ ਦਈਏ ਕਿਉਂਕਿ Video ਲੰਬੀ ਹੋਈ ਜਾਂਦੀ, ਠੀਕ ਆ। ਆਪਾਂ 20 ਕੁ ਮਿੰਟ ਦੀ, ਤੁਹਾਨੂੰ ਪਤਾ 20-22 ਮਿੰਟ ਦੀ Video ਪਾਈ ਦੀ, ਹਨਾ, ਤੇ ਉਸ ਤੋਂ ਬਾਅਦ ਫਿਰ ਅਪਲੋਡਿੰਗ ਦਾ ਨਹੀਂ ਤਾਂ ਟਾਈਮ ਲੱਗ ਜਾਂਦਾ, ਕਿਉਂਕਿ ਮੈਂ ਡੇਲੀ ਡੇਲੀ ਬਾਈ ਬਣਾਉਂਦਾ, ਹਨਾ, ਰੋਜ਼ ਦੇ ਰੋਜ਼ ਹੀ। ਜਾਂ ਤਾਂ ਫਿਰ ਇੱਕ ਦਿਨ ਹੁਣ ਆਪਾਂ ਜਿੱਦਾਂ ਐਤਵਾਰ ਨਾਗਾ ਬਣਾਉਣਾ ਨਾ, ਪਾਉਣਾ ਨਾ, ਉਦਣ ਫਿਰ ਮੈਂ ਐਡਵਾਂਸ Video ਬਣਾ ਲੂੰਗਾ ਤੇ ਫਿਰ ਆਪਾਂ ਵੱਡੀ Video ਬਣਾ ਦਿਆ ਕਰਾਂਗੇ, ਹਨਾ। ਕਈ ਬਾਈਆਂ ਦੇ ਕਮੈਂਟ ਆਉਂਦੇ ਸੀ ਤੇ ਇੱਕ ਵੀਰ ਦਾ ਬਾਈ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਨਾ ਤਾਂ Kabootar ਬਾਈ ਕੋਈ ਦਿੰਦਾ ਤੇ ਨਾ ਆਪਾਂ ਸਾਡੇ ਕੋਲ ਬਣਦੇ ਆ। ਬਾਈ ਦੇਖੋ, Kabootar ਬਣਾਉਣੇ ਬਾਈ ਬਹੁਤ ਔਖੇ ਆ, ਠੀਕ ਆ। ਐਦਾਂ ਕੋਈ ਨਹੀਂ ਚੰਗਾ ਤਾਂ ਕੋਈ ਦਿੰਦਾ ਹੀ ਨਹੀਂ ਹੁੰਦਾ ਬਾਈ, ਜੇ ਆਪਾਂ ਕਹੀਏ, ਠੀਕ ਆ। ਬਾਕੀ ਬਾਈ ਕੋਈ ਚੱਕਰ ਨਹੀਂ ਯਾਰ, ਆਪਣੇ ਬੱਚੇ ਬੁੱਚੇ ਨਿਕਲ ਲੈਂਦੇ, ਜੋ ਇੱਕ ਅੱਧਾ ਜੋੜਾ ਮੈਂ ਤੁਹਾਨੂੰ ਦੇ ਦੂੰਗਾ, ਕੋਈ ਚੱਕਰ ਨਹੀਂ, ਹਨਾ। ਤੇ ਬਾਕੀ ਬਾਈ ਦੇਖੋ, ਚੰਗਾ Kabootar ਆਉਂਦੇ ਹਰ ਇੱਕ ਕੋਈ ਆ ਚੰਗੇ, ਠੀਕ ਆ, ਹਰ ਇੱਕ ਬੰਦੇ ਕੋਲ ਚੰਗੇ ਆਉਂਦੇ, ਬਸ ਉਹਨੂੰ ਸਾਂਭਣ ਦਾ ਤਰੀਕਾ। ਆਪਾਂ ਉਡਾ ਕੇ ਜਾਂ ਤਾਂ ਬੈਰੀਆਂ ਨੂੰ ਖਵਾ ਲੈਂਦੇ ਜਾਂ ਬੱਚੇ ਬਾਈ ਛੱਡ ਛੁੱਡ ਕੇ ਬਾਜ਼ੀਆਂ ਖਵਾ ਲੈਂਦੇ ਆ, ਠੀਕ ਆ। ਉਹਨਾਂ ਨੂੰ ਬਾਈ ਰੋਕੋ, ਠੀਕ ਆ, ਐਦਾਂ ਹੀ ਨਸਲ ਬਣਦੀ ਆ ਤੇ ਮਿਹਨਤ ਕਰਨੀ ਪੈਂਦੀ ਬਾਈ। ਨਸਲ ਦਾ ਕੋਈ ਚੱਕਰ ਨਹੀਂ, ਨਸਲ ਬਣ ਜਾਂਦੀ, ਹਰ ਇੱਕ ਕੋਲ ਬਣ ਜਾਂਦੀ ਆ। Kabootar ਹਰ ਇੱਕ ਕੋਠੇ ਤੇ ਇੱਕ ਨਾ ਇੱਕ ਚੰਗਾ ਪਿਆ ਹੀ ਹੁੰਦਾ, ਬਸ ਉਹਨੂੰ ਤੋਰਨਾ ਕਿੱਦਾਂ ਬਾਈ, ਉਹ ਸਾਰਾ ਕੁਝ ਤਾਂ ਆਪਾਂ ਦੱਸਿਆ ਹੋਇਆ, ਠੀਕ ਆ। ਬਾਕੀ ਕੋਈ ਚੱਕਰ ਨਹੀਂ ਬਾਈ, ਬੱਚੇ ਬਣ ਲੈਂਦੇ, ਮੈਂ ਦੇ ਦੂੰਗਾ, ਕੋਈ ਚੱਕਰ ਨਹੀਂ, ਹਨਾ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ, ਜੋੜੇ ਸਿਆਲਾਂ ਦੇ ਵਿੱਚ ਲਾਉਣੇ, ਤੋੜਨੇ, ਸੌਰੀ, ਸਿਆਲਾਂ 'ਚ ਤੋੜਨੇ ਜੋੜੇ ਜਿਹੜੇ ਆ ਉਹ ਜ਼ਰੂਰੀ ਹੁੰਦੇ ਜਾਂ ਨਹੀਂ? ਬਾਈ ਇੱਦਾਂ ਦਾ ਕੋਈ ਚੱਕਰ ਨਹੀਂ, ਠੰਡ 'ਚ ਇਹ ਆ ਬੱਚੇ ਥੋੜ੍ਹੇ ਜਿਹੇ ਘੱਟ ਪਲਦੇ, ਹਨਾ, ਤੇ ਇੱਕ ਜ਼ੋਰ ਲੱਗ ਜਾਂਦਾ ਕਬੂਤਰਾਂ ਦਾ ਬਾਈ ਜ਼ਿਆਦਾ ਠੰਡ ਦੇ ਵਿੱਚ। ਹਾਂ, ਇੱਕ ਇੱਕ ਆਂਡਾ ਪਿਲਾ ਲਿਆ ਕਰੋ ਬਾਈ, ਜਿੱਦਾਂ ਇੱਕ ਜੋੜਾ ਹੈ ਨਾ, ਇੱਕ ਆਂਡਾ ਉਹਦੇ ਥੱਲੇ ਰੱਖਤਾ ਤੇ ਇੱਕ ਦੂਜੇ ਜੋੜੇ ਰੱਖਤਾ, ਇੱਕ ਇੱਕ ਬੱਚਾ ਪਿਲਾ ਲਿਆ ਕਰੋ, ਪਲ ਜਾਂਦੇ। ਹੱਥੀਂ ਦਾਣਾ ਦੇ ਦਿਆ ਕਰੋ ਤੇ ਪਾਵਰ ਜੈਲ ਤੇ ਲੀਵਰ 50 ਮਾੜੀ ਮਾੜੀ ਦਿੰਦੇ ਰਿਹਾ ਕਰੋ ਬੱਚਿਆਂ ਨੂੰ, ਠੀਕ ਆ। ਹੱਥੀਂ ਪਾਣੀ ਪੂਣੀ ਦਿੰਦੇ ਰਿਹਾ ਕਰੋ, ਕਿਉਂਕਿ ਸਿਆਲਾਂ ਦੇ ਵਿੱਚ ਜਿਹੜੇ ਵੱਡੇ ਜੋੜੇ ਆ ਨਾ, ਉਹ ਪਾਣੀ ਬਾਹਲਾ ਨਹੀਂ ਪੀਂਦੇ ਤੇ ਆਪਾਂ ਛੋਲੇ ਛੂਲੇ ਪਾਏ ਹੁੰਦੇ ਆ ਤੇ ਉਹਨਾਂ ਪੋਟੇ ਜਾਮ ਹੋ ਕੇ ਬੱਚੇ ਮਰ ਵੀ ਜਾਂਦੇ ਆ। ਤੇ ਇੱਕ ਵੀਰ ਦਾ ਹੋਰ ਕਮੈਂਟ ਆਇਆ ਸੀ ਬਾਈ, ਆਹ ਦਿਨਾਂ ਦੇ ਵਿੱਚ ਵੀ ਆਪਾਂ ਬੱਚੇ ਵੱਡੇ ਕਿੱਦਾਂ, ਮਤਲਬ ਪਲਦੇ ਨਹੀਂ, ਵੱਡੇ ਕਿੱਦਾਂ ਕਰੀਏ, ਹਨਾ। ਬਾਈ ਆਹ ਤੁਹਾਨੂੰ ਚੀਜ਼ਾਂ ਦੱਸੀਆਂ ਹੋਈਆਂ ਨਾ, ਉੱਦਾਂ ਫੀਡ ਵੀ ਆਉਂਦੀ ਆ ਬਾਈ ਸਿਆਲਾਂ ਨੂੰ, ਉਹ ਪਾ ਲਿਆ ਕਰੋ, ਠੀਕ ਆ। ਜਿਹੜੀ ਸਟਾਰਟਰ ਫੀਡ ਕਹਿ ਦਿੰਦੇ ਉਹਨੂੰ, 0 ਨੰਬਰ ਚੂਚੇ ਨੂੰ ਪੈਂਦੀ ਆ, ਹਨਾ, ਤੇ ਉਹਦੇ ਨਾਲ ਵੀ ਬਾਈ ਬੱਚੇ ਵਧੀਆ ਪਲ ਜਾਂਦੇ ਸਿਆਲਾਂ ਨੂੰ। ਬਾਕੀ ਲੀਵਰ 50 ਤੇ ਪਾਵਰ ਜੈਲ ਜ਼ਰੂਰ ਦਿੰਦੇ ਰਿਹਾ ਕਰੋ। ਤੇ ਆਹ ਬੱਚਾ ਇੱਕ ਆਇਆ ਹੁਣ, ਸ਼ਾਇਦ ਬੈਠੂਗਾ। ਇਹ ਆਹ ਫਿਰਦਾ ਵੀ ਰੱਤਾ ਬੱਚਾ, ਇਹ ਆਹ ਮਗਰਲੀ ਸਾਈਡ, ਇਹ ਫੇਰ ਲੰਘ ਗਿਆ। ਟਾਂਗੀ ਨੂੰ ਆਉਂਦਾ ਹੈਗਾ, ਡਰੀ ਜਾਂਦਾ ਹਨਾ, ਟਾਂਗੀ ਤੋਂ ਚੜ੍ਹਦਾ ਚੜ੍ਹਦਾ ਫੇਰ ਚੱਲ ਜਾਂਦਾ ਉੱਧਰ ਨੂੰ ਝਾਲਰਾਂ ਤੋਂ। ਬੱਚੇ ਵੱਡੇ ਹੋ ਗਏ ਕਰਕੇ। ਬਾਕੀ ਇਹਨੇ ਬਹਿ ਜਾਣਾ ਹੁਣ ਬਾਈ, ਹੋਰ ਦੋ ਚਾਰ ਗੇੜੀਆਂ ਹੀ ਆ ਇਹਦੀਆਂ ਤੇ ਬਹਿ ਜੂਗਾ। ਇਹ ਜਿਹੜਾ ਪਹਿਲਾਂ ਬੱਚਾ ਆਪਣਾ ਨਿਕਲਿਆ ਸੀ ਉਹ ਆ। ਤੇ ਗੱਲ ਵਿੱਚੇ ਰਹਿ ਗਈ ਬਾਈ, ਪਹਿਲਾਂ ਕਮੈਂਟਾਂ ਦੇ ਜਵਾਬ ਦੇ ਲਈਏ, ਹਨਾ। ਇਹ ਮੰਨਦਾ ਨਹੀਂ, ਮੰਨਦਾ ਨਹੀਂ ਅੱਜ ਇਹ। ਆਊਗਾ ਪਰ ਢਾਂਗੀ ਚੜ੍ਹ ਜੂਗਾ, ਕੋਈ ਚੱਕਰ ਨਹੀਂ, ਹਨਾ। ਹੁਣੇ ਹੀ ਚੜ੍ਹ ਜਾਣਾ ਇਹਨੇ ਬਸ, ਆਹ ਦੋ ਚਾਰ ਗੇੜੀਆਂ ਦੇ ਵਿੱਚ ਵਿੱਚ ਢਾਂਗੀ ਆਊਗਾ, ਕਿਉਂਕਿ ਆਉਣ ਲੱਗ ਪਿਆ ਛੱਤ ਦੇ ਉੱਤੇ ਹੁਣ। ਪਹਿਲਾਂ ਛੱਤ ਤੇ ਆਉਂਦਾ ਨਹੀਂ ਸੀ, ਪਰਲੇ ਮਹੱਲੇ ਉੱਡੀ ਜਾਂਦਾ ਸੀ, ਹਨਾ। ਆ ਗਿਆ ਹੁਣ, ਸ਼ਾਇਦ ਬੈਠੂਗਾ। ਨਹੀਂ ਵੀ, ਹਜੇ ਵੀ ਨਹੀਂ ਮੰਨਦਾ। ਤੇ ਹਾਂਜੀ ਬਾਬਿਓ, ਲਿਓ ਜਿਹੜੇ ਰਹਿੰਦੇ ਸੀ ਕਮੈਂਟ ਉਹਨਾਂ ਦਾ ਵੀ ਜਵਾਬ ਦੇ ਦਈਏ। ਮੈਂ ਬੱਚੇ ਨੂੰ ਲੱਗ ਪਿਆ ਸੀ ਬਾਈ ਲਾਉਣ, ਤੇ ਬੱਚਾ ਆਉਂਦਾ ਸੀ ਢਾਂਗੀ ਤੇ, ਤੇ ਬਹਿੰਦਾ ਬਹਿੰਦਾ ਫੇਰ ਨਿਕਲਿਆ। ਹੁਣ ਵੀ ਉੱਡਦਾ ਪਿਆ ਹਜੇ ਵੀ ਬੱਚਾ, ਹਨਾ, ਤੇ ਆ ਜਾਊਗਾ, ਕੋਈ ਚੱਕਰ ਨਹੀਂ ਆਪੇ ਹੀ, ਹਨਾ। ਇਹ ਜਿਹੜਾ ਬੱਚਾ ਪਹਿਲਾਂ ਨਿਕਲ ਗਿਆ ਸੀ ਗੂੜਾ ਰੱਤਾ, ਇਹ ਉਹ ਆ ਬਈ। ਤੇ ਜ਼ੋਰ ਲਾਉਂਦੇ ਆ ਬਾਈ, ਉਹ ਪਤਾ ਕੀ ਚੱਕਰ, ਵੱਡੇ ਹੋ ਗਏ ਬੱਚੇ, ਨਹੀਂ ਤਾਂ ਹੁਣ ਨੂੰ ਤਾਂ ਬਾਈ ਕਾਫੀ ਟਾਈਮ ਪਹਿਲੇ ਹੀ ਲੱਗ ਜਾਣੇ ਸੀ ਇਹ। ਐਵੇਂ 4-5 ਦਿਨ ਢਾਂਗੀ ਤੇ ਬਿਠਾਓ ਤੇ ਬਾਈ ਲੱਗ ਜਾਂਦੇ ਆ, ਹਨਾ। ਇੱਕ ਦਾ ਕਮੈਂਟ ਆਇਆ ਸੀ ਬਾਈ ਬੱਚੇ ਕਿੱਡੇ ਕੁ, ਬਾਈ ਦੇਖੋ ਜਦੋਂ ਬੱਚੇ ਤੇ ਪੂਰੇ ਪਰ ਆ ਗਏ ਨਾ, ਮਤਲਬ 20 ਕੁ ਦਿਨ ਦਾ ਬੱਚਾ ਹੋ ਗਿਆ ਤਾਂ ਉਹਨੂੰ ਬਿਠਾਉਣਾ ਸ਼ੁਰੂ ਕਰ ਦਿਓ ਬਾਈ ਢਾਂਗੀ ਤੇ, ਠੀਕ ਆ। ਜਿੱਦਾਂ ਆਪਾਂ ਜਾਲ ਲਾਇਆ, ਜਾਲ ਚ ਲਾ ਲਓ, ਫਿਰ ਕਾਂ ਕੂੰ ਦਾ ਡਰ ਨਹੀਂ ਹੁੰਦਾ, ਹਨਾ। ਉੱਦਾਂ ਤਾਂ 20-22 ਦਿਨ ਦਾ ਬੱਚਾ ਵਾਹਵਾ ਹੀ ਵੱਡਾ ਹੋ ਜਾਂਦਾ, ਪਰ ਪੂਰਾ ਤੇ ਕਾਂ ਜੇ ਤੋਂ ਬੱਚੇ ਤੇ ਪਰ ਆ ਜਾਣ ਫੇਰ ਨਹੀਂ ਕਾਂ ਪੈਂਦਾ, ਹਨਾ। ਛੋਟੇ ਬੱਚੇ ਨੂੰ, ਜ਼ਿਆਦਾ ਛੋਟੇ ਨੂੰ ਕਾਂ ਚੱਕ ਲੈਂਦਾ ਉੱਤੋਂ, ਠੀਕ ਆ।
ਤੇ ਬਾਕੀ ਬਾਈ 20-22 ਕੁ ਦਿਨਾਂ ਦਾ ਬੱਚਾ ਬਿਠਾ ਲਓ, ਜਿੱਦਣ ਉਹ ਮਹੀਨੇ ਕੁ ਦੇ ਲਾਗੇ ਹੋ ਜਾਂਦਾ, 30, 32 ਦਿਨ, 34 ਦਿਨ ਇੱਥੇ ਕੁ ਤੱਕ ਬੱਚਾ ਆਪਣੇ ਆਪ ਹੀ ਬਾਈ, ਉਡਾਓ ਨਾ ਬੱਚੇ ਨੂੰ ਬਾਈ, ਆਪ ਹੀ ਢਾਂਗੀ ਤੇ ਲੱਗ ਜਾਂਦਾ ਹੁੰਦਾ ਬੱਚਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਠੀਕ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਘਰ ਦੀਆਂ ਬਾਜ਼ੀਆਂ ਲਈ ਜਿਹੜੀ ਗੇਮ ਤੁਸੀਂ ਦੱਸ ਦਿਓ ਹਨਾ ਪਾਣੀ ਪੂਣੀ ਦੀ। ਬਾਈ ਕੋਈ ਚੱਕਰ ਨਹੀਂ, ਸੀਜ਼ਨ ਆ ਲੈਣ ਦਿਓ, ਮੈਂ ਦੱਸ ਦੂੰ, ਠੀਕ ਆ। ਆਹ ਦਿਨਾਂ 'ਚ ਤਾਂ ਬਾਈ ਪਾਣੀ ਪੂਣੀ ਦੀ ਲੋੜ ਹੀ ਹੈ ਨਹੀਂ, ਉਹ ਤਾਂ ਬਾਈ ਫੁੱਲ ਲੋ ਹੋਵੇ ਫਿਰ ਪਾਣੀ ਲਾਉਣੇ ਪੈਂਦੇ ਆ, ਠੀਕ ਆ। ਬਾਕੀ ਬਾਈ 35-36 ਤੱਕ ਤਾਂ ਬਿਨਾਂ ਪਾਣੀ ਤੋਂ ਹੀ ਬਾਈ Kabootar ਉੱਡ ਜਾਂਦਾ, ਕੋਈ ਏਡੀ ਗੱਲ ਨਹੀਂ ਹੁੰਦੀ, Kabootar ਤੰਦਰੁਸਤ ਹੋਵੇ, ਖੁਰਾਕ ਖਰੂਕ ਪਈ ਹੋਵੇ। ਹੁਣ ਆਪਣੇ ਆ ਬੱਚੇ ਉੱਡਦੇ ਆ ਦਿਨਾਂ 'ਚ ਬਾਈ, ਇਕੱਲੇ ਛੋਲੇ ਛੂਲੇ ਪਾਉਣ ਡੇ ਆਪਾਂ, ਸੋਇਆਬੀਨ ਦੀ ਦਾਲ ਆ, ਉਹਦੇ ਨਾਲ ਹੀ ਬਾਈ 3-3 4-4 ਘੰਟੇ ਪਹਿਲੀ ਉਡਾਰੀ ਬਾਈ ਜ਼ੋਰ ਲਾਈ ਜਾਂਦੇ ਆ। Kabootar ਤੰਦਰੁਸਤ ਹੋਵੇ, ਠੀਕ ਆ, ਵਧੀਆ ਬਣਿਆ ਹੋਵੇ ਤੇ ਆਪਣੇ ਆਪ ਹੀ ਬਾਈ Kabootar ਉੱਡਣ ਲੱਗ ਪੈਂਦਾ ਹੁੰਦਾ। ਬਾਕੀ ਕੋਈ ਚੱਕਰ ਨਹੀਂ, Kabootar ਤੰਦਰੁਸਤ ਹੋਣਾ ਚਾਹੀਦਾ। ਤੇ ਲਓ ਵੀ ਬਾਬੇ, ਉਹ ਬੱਚਾ ਬਹਿੰਦਾ ਬਹਿੰਦਾ ਫੇਰ ਨਿਕਲ ਗਿਆ, ਢਾਂਗੀ ਨੂੰ ਚੜ੍ਹਦਾ ਸੀ ਨਾ, ਧਿਆਨ ਮੇਰਾ ਉਹਨਾਂ 'ਚ ਹੀ ਆ ਹਨਾ, ਬੱਚਿਆਂ 'ਚ ਹੀ। ਤੇ ਕਈ ਵੀਰਾਂ ਨੇ ਤਾਂ ਮੈਨੂੰ ਕਮੈਂਟ ਮੈਂ ਦੋ ਵਾਰੀ ਪੜ੍ਹ ਲਏ, ਫਿਰ ਚੇਤਾ ਭੁੱਲ ਜਾਂਦਾ, ਕਿਉਂਕਿ ਆਹ ਇੱਧਰ ਮੈਂ ਬੱਚਿਆਂ ਵੱਲ ਹੋ ਜਾਂਦਾ ਮਾੜਾ ਜਿਹਾ। ਤੇ ਆਹ ਹੁਣ ਫਿਰ ਬੱਚਾ ਬਹਿਣ ਡਿਆ ਢਾਂਗੀ ਨੂੰ, ਸ਼ਾਇਦ ਚੜ੍ਹ ਜਾਵੇ ਹੁਣ ਹਨਾ। ਤੇ ਬਾਈ ਇੱਕ ਸਭ ਤੋਂ ਜ਼ਰੂਰੀ ਗੱਲ ਆ ਜਿਹੜੀ ਆਪਾਂ ਬਾਈ ਕਹਿੰਦੇ ਨਾ ਵੀ ਬੱਚੇ ਨਹੀਂ ਬਣਦੇ, ਅਸੀਂ ਕਿੱਦਾਂ ਬਣਾਈਏ। ਵੀ ਇੱਕ ਬਾਈ ਦਾ ਹੋਰ ਕਮੈਂਟ ਸੀ ਕਿ ਬਾਈ ਚੰਗੇ Kabootar ਦੀ ਜਾਂ ਮਾੜੇ ਦੀ ਕਿੱਦਾਂ ਫਰਕ ਕਰੀਏ। ਬਾਈ ਦੇਖੋ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਜਦੋਂ ਜਿਹੜੀਆਂ ਚੰਗੇ Kabootar 'ਚ ਹੁੰਦੀਆਂ ਨਾ, ਵੀ ਆਪਾਂ ਤੁਸੀਂ ਵੀ ਲਾ ਸਕਦੇ ਬਾਈ, ਜਿਹੜਾ Kabootar ਤੁਹਾਡੇ ਕੋਲ ਚੰਗਾ ਵਧੀਆ ਉੱਡਦਾ ਭੱਜਦਾ ਨਹੀਂ, ਉੱਦਾਂ ਦੀਆਂ ਨਿਸ਼ਾਨੀਆਂ ਬਾਈ ਹੋਰ Kabootar 'ਚ ਦੇਖ ਲਓ। ਬਾਕੀ ਬਾਈ ਇਹ ਕਹਿ ਸਕਦੇ ਵੀ ਉੱਚੇ ਜਿਹੜੇ Kabootar ਬਾਈ ਗੋਲ ਗੇੜੀ ਦੇ ਉੱਚੇ Kabootar ਉੱਡਦੇ ਆ, ਉਹ ਬਾਹਲੇ ਬਾਈ ਚੌੜੇ ਪਰਾਂ ਦੇ ਹੁੰਦੇ Kabootar, ਜਿਹੜੇ ਗੋਲ ਗੇੜੀ 'ਚ ਘਰ ਉਹ ਕੰਮ ਹੁੰਦੇ ਜ਼ਿਆਦਾ ਹਨਾ, ਜ਼ਿਆਦਾ ਉਡਾਵੇ Kabootar ਹੁੰਦੇ ਉਹ। ਤੇ ਉੱਡਦੇ ਮਤਲਬ ਪਤਲੇ ਪਰਾਂ ਵਾਲੇ ਵੀ ਉੱਡਦੇ ਬਾਈ, ਉਹ ਥੋੜ੍ਹਾ ਤੇਜ਼ ਉੱਡਦੇ ਤੇ ਨੀਵੇਂ ਉੱਡਦੇ ਹੁੰਦੇ Kabootar ਉਹ, ਠੀਕ ਆ। ਬਾਕੀ ਬਣਾਉਣ ਦਾ ਬਾਈ ਦੇਖੋ, ਪਤਲੇ ਪਰਾਂ ਵਾਲੇ ਨੂੰ ਮੋਟੇ ਪਰਾਂ ਨਾਲ ਲਾ ਲਓ, ਠੀਕ ਆ, ਮੀਡੀਅਮ ਜਿਹਾ ਸਾਈਜ਼ ਬੱਚਿਆਂ 'ਚ ਆ ਜਾਂਦਾ। ਬਾਕੀ ਬਾਈ ਮੈਂ ਪਹਿਲਾਂ ਵੀ ਦੱਸਿਆ, ਜੇ Kabootar ਮਤਲਬ 2-3 ਵਜੇ 4 ਵਜੇ ਤੱਕ ਉੱਡਦਾ ਬਾਈ ਚੰਗਾ ਹੀ ਆ, ਠੀਕ ਆ, 2-3 ਵਜੇ ਦਾ ਟਾਈਮ ਵੀ ਕਰਦਾ ਚੰਗਾ ਹੀ ਆ। ਤੇ ਕਬੂਤਰੀ ਵੀ ਇੰਨੀ ਕੁ ਉੱਡਦੀ ਲਾ ਬਾਈ ਜੋੜਾ ਲਾ ਦਿਓ। ਬਾਕੀ ਕੋਈ ਇਹ ਨਹੀਂ ਹੁੰਦਾ ਹਾਂ ਵੀ ਅੱਖ ਦੇਖ ਕੇ ਲਾਉਣਾ ਜਾਂ ਇੱਦਾਂ ਦਾ ਬਾਈ ਕੋਈ ਸੀਨ ਨਹੀਂ ਹੁੰਦਾ। ਸਿਰਫ ਤੁਹਾਨੂੰ Kabootar ਦੀ ਪਰਖ ਕਰਨੀ ਆਉਣੀ ਚਾਹੀਦੀ ਆ, ਯਾਰ ਇਹ ਗਰਮ ਆ ਮੇਰਾ Kabootar, ਠੀਕ ਆ, ਉੱਚਾ ਉੱਡਦਾ ਜਾਂ ਕਿੱਦਾਂ ਉੱਡਦਾ, ਆਹ ਮੇਰਾ ਜਿਹੜੀ ਕਬੂਤਰੀ ਆ ਇਹ ਨੀਵੀਂ ਉੱਡਦੀ, ਕਿੱਦਾਂ ਉੱਡਦੀ, ਲੰਬੀ ਫਿਰਦੀ, ਆਹ ਚੀਜ਼ਾਂ ਨੋਟ ਕਰਕੇ ਬਾਈ ਜੋੜਾ ਲਾਇਆ ਕਰੋ। ਜਿੱਦਾਂ ਹੁਣ ਮੰਨ ਲਓ ਵੀ ਕਬੂਤਰੀ ਆ ਜਿਹੜੀ ਉਹ ਲੰਬੀ ਉੱਡਦੀ ਆ, ਠੀਕ ਆ, ਤੇਜ਼ ਉੱਡਦੀ ਆ, ਤੇ ਜਿਹੜਾ Kabootar ਆ ਉਹ ਉੱਚਾ ਉੱਡਦਾ, ਗੋਲ ਗੇੜੀ ਦਾ ਉੱਚਾ ਉੱਡਦਾ, ਉਹਨਾਂ ਜੋੜਾ ਲਾ ਦਿਓ ਬਾਈ, ਠੀਕ ਆ, ਤੇ ਜੋੜਾ ਸੈੱਟ ਬਹਿ ਜਾਣਾ ਵਧੀਆ, ਜੋ ਬੱਚੇ ਉੱਡੂਗਾ ਦਰਮਿਆਨੇ ਜੇ ਬੱਚੇ ਉੱਡਣਗੇ ਵਧੀਆ। ਜੇ ਆਪਾਂ ਉੱਚਾ ਉੱਡਦਾ Kabootar ਤੇ ਉੱਚੀ ਉੱਡਦੀ ਕਬੂਤਰੀ ਲਾਉਂਦੇ ਬਾਈ, ਬੱਚੇ ਗਾਂਹ ਉਦੋਂ ਵੀ ਸਿਰਾ ਕਰਾਉਂਦੇ, ਫਿਰ ਉਹਦਾ ਦੀਂਹਦੇ ਨਹੀਂ ਬਾਈ, ਫਿਰ 2-2 3-3 ਘੰਟੇ ਰੱਬ ਜੀ ਬੜਬੜ ਉੱਡਦੇ ਹਨਾ। ਬਾਕੀ ਕਈ ਵੇਲੇ ਇਹ ਵੀ ਨਹੀਂ ਹੁੰਦਾ ਬਾਈ ਕਿ 100% ਬੱਚਾ ਉੱਚਾ ਹੀ ਉੱਡਣਾ, ਜੇ ਉੱਚੇ ਉੱਡਣਾ, ਕਈ ਵੇਲੇ ਬੱਚੇ ਨੀਵੇਂ ਉੱਡਣ ਲੱਗ ਪੈਂਦੇ ਹਨਾ, ਵੀ ਆਦਤ ਹੀ ਬਣੀ ਹੁੰਦੀ Kabootar ਦੀ ਉੱਚੇ ਉੱਡਣ ਦੀ ਜਾਂ ਬੱਚੇ ਦੀ ਉੱਦਾਂ ਹੀ ਬਣ ਜਾਂਦੀ ਬਲੱਡ 'ਚ, ਪਰ ਕੋਈ ਹੋਰ ਚੀਜ਼ ਹੁੰਦੀ ਆ। ਤੇ ਕੋਈ ਵੱਡੀ ਗੱਲ ਨਹੀਂ ਬਾਈ, ਜੋੜੇ ਲਾਉਣ ਦਾ ਐਡਾ ਨਹੀਂ ਹੈਗਾ, ਬਸ Kabootar ਨੂੰ ਪੜ੍ਹਨਾ ਸਿੱਖੋ, ਠੀਕ ਆ। ਗਰਮ ਗਰਮ ਦਾ ਮਤਲਬ ਇਹ ਨਹੀਂ ਹੁੰਦਾ ਕਿ ਬਾਹਲਾ ਖੂਨ 'ਚ ਗਰਮੀ ਆ ਜਾਂ ਕਿੱਦਾਂ ਆ। ਤੇ ਮੰਨਦਾ ਨਹੀਂ ਬਾਈ, ਬਹਿੰਦਾ ਬਹਿੰਦਾ ਫੇਰ ਨਿਕਲ ਗਿਆ ਹਨਾ। ਕੋਈ ਨਹੀਂ, ਬਹਿ ਜੂ ਬੱਚਾ ਹਨਾ। ਅੱਜ ਤੱਕ ਵਿੱਚ ਵਿੱਚ ਹੀ ਗੱਲਾਂ ਕੱਟ ਹੁੰਦੀਆਂ ਬਾਈ, ਸੋਰੀ ਹਨਾ, ਕਿਉਂਕਿ ਤੁਹਾਨੂੰ ਪਤਾ ਪੁੱਤਾਂ ਵਾਂਗੂ ਪਾਲੇ ਹੁੰਦੇ ਬੱਚੇ ਭਾਈ, ਧਿਆਨ ਇਹਨਾਂ ਲਈ ਆ, ਚੰਗੇ ਵਾਲੇ ਆ ਬੱਚੇ, ਠੀਕ ਆ। ਗਵਾਚਿਆ ਜਰ ਵੀ ਨਹੀਂ ਹੋਣਾ, ਬਾਹਲੇ ਚੰਗੇ ਆ। ਤਿੰਨ ਚਾਰ ਬੱਚੇ ਇਹ ਨਿਕਲੇ ਜਿਹੜੇ ਆ, ਬਹੁਤ ਚੰਗੇ, ਪਲੇ ਵੀ ਸੋਹਣੇ ਆ ਤੇ ਹੈਗੇ ਵੀ ਬਹੁਤ ਚੰਗੀ ਨਸਲ ਦੇ ਵਿੱਚੋਂ ਆ। ਤੇ ਇਹ ਉਡਾਈ ਦੇ ਆਪਾਂ ਛੋਟੇ ਛੋਟੇ ਕੱਢ ਲਈਦੇ ਹੁੰਦੇ ਵੀ ਢਾਂਗੀ ਨੂੰ ਗਵਾਚਣ ਨਾ ਲੱਗ ਜਾਣ ਹਨਾ। ਤੇ ਬਹਿ ਜੂਗੇ, ਕੋਈ ਨਹੀਂ, ਆ ਜਾਣੇ, ਜਾਣੇ ਕਿਤੇ ਨਹੀਂ, ਘਰ ਤੇ ਆਉਂਦੇ ਆ ਹਨਾ। ਤੇ ਇੱਕ ਬਾਈ ਦਾ ਹੋਰ ਆਇਆ ਸੀ ਬਾਈ, ਰੱਤੇ ਦੋ ਤਰ੍ਹਾਂ ਦੇ ਹੁੰਦੇ ਬਾਈ। ਜਿਹੜਾ ਗੂੜਾ ਰੱਤਾ ਹੁੰਦਾ ਨਾ, ਗੂੜਾ ਰੱਤਾ, ਉਹ ਨੀਲੀ ਕਬੂਤਰੀ ਨਾਲ ਲਾ ਦਿਓ, ਠੀਕ ਆ। ਸ਼ਾਹ ਵੀ ਕੱਢ ਜੂਗਾ ਕਿਤੇ ਨਾ ਕਿਤੇ, ਨੀਲੇ ਬੱਚੇ ਵੀ ਬਣਾ ਜੂਗਾ, ਠੀਕ ਆ। ਗੂੜਾ ਰੱਤਾ ਜਿਹੜਾ ਹੁੰਦਾ, ਫਿੱਕੇ ਰੱਤੇ ਘੱਟ ਚਾਂਸ ਆ, ਫਿੱਕੇ ਚਿੱਟੇ ਚੁੱਟੇ ਕੱਢ ਕੁੱਢ ਜਾਂਦੇ ਹਨਾ। ਗੂੜਾ ਹੋਵੇ ਰੱਤਾ ਪੂਰਾ ਗੂੜਾ ਤੇ ਗੂੜੀ ਨੀਲੀ ਕਬੂਤਰੀ ਹੋਵੇ, ਲਾ ਦਿਓ। ਉਹਦੇ ਨਾਲ ਬਾਈ ਸ਼ਾਹ ਬੱਚਾ ਕੱਢ ਜਾਣਗੇ ਤੇ ਨੀਲਾ ਵੀ ਕੱਢ ਜਾਣਗੇ। ਗਾਂਹ ਦੀ ਗਾਂਹ ਕੱਢਣਗੇ ਹੀ, ਇੱਕ ਬੱਚਾ ਤਾਂ ਨੀਲਾ, ਇੱਕ ਨੀਲਾ ਤਾਂ ਕੱਢਣਗੇ ਹੀ, ਇੱਕ ਰੱਤਾ ਕੱਢ ਜਾਣਗੇ ਤੇ ਇੱਕ ਨੀਲਾ ਕੱਢ ਜਾਣਗੇ। ਸ਼ਾਹ ਵੀ ਕੱਢ ਸਕਦੇ ਆ, ਵੱਡੀ ਗੱਲ ਨਹੀਂ ਕੋਈ ਹਨਾ। ਤੇ ਬਾਕੀ ਠੀਕ ਆ ਬਾਬਿਓ, ਅੱਜ ਲਈ ਇੰਨੀ Video ਸੀ। ਮੇਰਾ ਧਿਆਨ ਬਾਈ ਅੱਜ ਬੱਚਿਆਂ 'ਚ ਹੀ ਆ, ਮੈਂ ਬੱਚੇ ਲਾ ਲਵਾਂ। ਤੇ ਮਿਲਦੇ ਆ ਬਾਬਿਓ ਕੱਲ੍ਹ ਵਾਲੀ Video. ਜੇ Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ ਤੇ ਮਿਲਦੇ ਆ ਕੱਲ੍ਹ ਵਾਲੇ ਵਲੌਗ ਦੇ ਵਿੱਚ। ਓਕੇ ਬਾਬਿਓ।